ਦੇਖੋ, ਜਿਹੜੀ ਸੱਤਾਧਾਰ ਪਾਰਟੀ ਹੈ, ਉਹਨੂੰ ਅੱਜ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਗਿਆ ਬਣੀ ਦੀ ਨੂੰ। ਜਦੋਂ ਕੋਈ ਨਵੀਂ ਪਾਰਟੀ ਆਉਂਦੀ ਹੈ ਨਾ, ਬੰਦਿਆਂ ਦੇ, ਨੌਜਵਾਨਾਂ ਦੇ ਮਨਾਂ ਦੇ ਵਿੱਚ ਗੱਲ ਆ ਜਾਂਦੀ ਹੈ ਵੀ ਯਾਰ, ਇਹ ਸਾਡੀ ਵਾਰੀ, ਸ਼ਾਇਦ ਕੋਈ ਨੌਕਰੀ ਮਿਲ ਜੇ। ਔਰ ਬੱਚੇ ਆ ਨਾ, ਬੱਚੇ ਥੋੜ੍ਹਾ ਜਿਹਾ ਕਈ ਵਾਰੀ ਬਹਿਕਾਵੇ 'ਚ ਵੀ ਆ ਜਾਂਦੇ ਆ। ਲੋਕਾਂ ਨੇ ਕਾਂਗਰਸ ਵੀ ਦੇਖੀ, ਅਕਾਲੀ ਦਲ, ਬੀਜੇਪੀ ਵੀ ਦੇਖੀ। ਇਹਨਾਂ ਦੇ ਮਨ 'ਚ ਗੱਲ ਆ ਕਿ ਕੇਜਰੀਵਾਲ ਦੇਖਦੇ ਆ। ਤੁਹਾਨੂੰ ਐਵੇਂ ਥੋੜ੍ਹੀ ਕਹਿੰਦੇ ਆ ਵੀ ਉਹ ਉਹ ਦਿੱਲੀ ਦੇ ਠੱਗ ਇਕੱਠੇ ਹੋਏ ਦੇ ਆ। ਹੁਣ ਦਿੱਲੀਓਂ ਹਾਰ ਕੇ ਲੋਕਾਂ ਨੇ ਨਕਾਰਤਾ, ਹੁਣ ਉਹਨਾਂ ਆ ਕੇ ਇੱਥੇ ਗਦਰ ਪੰਜਾਬ 'ਚ ਪਾਤਾ। ਉਸ ਵੇਲੇ ਭਗਵੰਤ ਮਾਨ ਕਹਿੰਦਾ ਹੈ ਵੀ ਮੇਰੀ ਸਰਕਾਰ ਆ ਗਈ, ਇਹਦੇ ਗੋਰੇ ਨੌਕਰੀ ਕਰਨਗੇ। ਮੈਂ ਕਿਹਾ ਬਿਲਕੁਲ ਗੱਲ ਤੂੰ ਠੀਕ ਕਹਿ ਰਿਹਾ, ਆਪਣੇ ਪੰਜਾਬੀਆਂ ਨੂੰ ਨੌਕਰੀ ਨਾ ਦੇਈ ਤੇ ਗੋਰਿਆਂ ਨੂੰ ਨੌਕਰੀ ਦੇਈ। ਅੱਜ ਉਹੀ ਗੱਲ ਹੋ ਰਹੀ ਹੈ। ਅੱਜ ਸਾਡੇ ਇੱਥੇ ਬੰਦੇ ਜਿਹੜੇ ਆ ਉਹ ਵਿਹਲੇ ਫਿਰ ਰਹੇ ਆ ਤੇ ਦਿੱਲੀ ਤੋਂ ਬੰਦੇ ਲਿਆ ਕੇ ਉਹਨਾਂ ਨੂੰ ਚੇਅਰਮੈਨੀ ਦਿੱਤੀ ਜਾ ਜਾ ਰਹੀਆਂ ਨੇ, ਔਰ ਜਿਹੜੇ ਉੱਥੋਂ ਦੇ ਉਹਨਾਂ ਦੇ ਲੀਡਰ ਆਏ ਦੇ ਆ, ਉਹਨਾਂ ਸੀਐਮ ਹਾਊਸ ਦੇ ਉੱਤੇ ਕਬਜ਼ਾ ਕੀਤਾ ਹੋਇਆ, ਪੁਲਿਸ ਦੇ ਕਬਜ਼ਾ ਕੀਤਾ ਹੋਇਆ, ਹਰ ਚੀਜ਼ ਦੇ ਉੱਤੇ ਉਹਨਾਂ ਕਬਜ਼ਾ ਕੀਤਾ ਹੈ। ਲੋਕਾਂ ਇਹਨਾਂ ਕੋਲ ਦੁਖੀ ਹੋ ਕੇ ਹੁਣ ਲੋਕੀ ਦੇਖਦੇ ਪਏ ਨੇ, ਯਾਰ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਸੀ, ਉਹਦੇ ਤੋਂ ਇਲਾਵਾ ਕੋਈ ਸਰਕਾਰ ਨਹੀਂ ਚਲਾ ਸਕਦਾ। ਤੇ ਉਹ ਲੋਕਾਂ ਦੇ ਵਿੱਚ ਉਸ ਵੇਲੇ ਬਦਲਾਅ ਦੀ ਗੱਲ ਹੀ, ਹੁਣ ਲੋਕਾਂ 'ਚ ਫੇਰ ਬਦਲਾਅ ਦੀ ਗੱਲ ਆ ਗਈ ਵੀ ਨਹੀਂ ਯਾਰ, ਇਹ ਤੋਂ ਜਾਨ ਛੁੱਟੇ ਤੇ ਆਪਾਂ ਆਪਣੀ ਪਾਰਟੀ ਜਿਤਾਉਂਦੇ ਹਾਂ। ਹੁਣ ਤੁਸੀਂ ਦੇਖਦੇ ਹੋ, ਹਰ ਹਫਤੇ ਦੇ ਵਿੱਚ ਦੋ ਤਿੰਨ ਵਾਰ ਨੌਜਵਾਨ ਸਾਥੀ ਜਿਹੜੇ ਆ ਬੜੇ ਜ਼ੋਰ ਨਾਲ ਮਿਲਦੇ ਪਏ ਆ ਔਰ ਬੜੇ ਜ਼ੋਰ ਨਾਲ ਪਾਰਟੀ ਆਪਣੀ ਕਾਂਗਰਸ ਜਿਹੜੀ ਜੁਆਇਨ ਕਰਦੇ ਪਏ ਨੇ। ਤੇ ਮੈਂ ਇਹ ਮੁੰਡੇ ਨੂੰ ਵਧਾਈ ਵੀ ਦਿੰਦਾ ਔਰ ਇਹਨਾਂ ਦਾ ਮਾਣ ਸਨਮਾਨ ਜਿੰਨਾ ਜੋ ਬਣੇਗਾ ਉਹ ਉਹਨਾਂ ਨੂੰ ਦਿੱਤਾ ਜਾਏਗਾ। ਔਰ ਮੈਂ ਮੁੰਡਿਆਂ ਨੂੰ ਫਿਰ ਵੀ ਇਹ ਗੱਲ ਕਹੀ ਕਰਾਂ ਵੀ ਬੇਟਾ, ਸ਼ਰਮਾਣਾ ਨਹੀਂ, ਜਿਹਨੂੰ ਕੋਈ ਪਰੇਸ਼ਾਨੀ ਹੈ ਸਿੱਧੇ ਆ ਕੇ ਮਿਲੋ ਤੇ ਤੁਹਾਡੇ ਕੰਮ ਕੀਤੇ ਜਾਣਗੇ। ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਹੁੰਦਾ ਨਾ, ਬੱਚਿਆਂ ਦੇ ਮਨ 'ਚ ਗੱਲ ਆ ਜਾਂਦਾ, ਯਾਰ ਐਮਐਲਏ ਹੈ, ਤੇ ਉਹ ਡਰਦੇ ਨਹੀਂ ਮਿਲਦੇ। ਮੈਂ ਤੇ ਜਿਹੜੇ ਵੀ ਮੇਰੇ ਕੋਲ ਬੰਦੇ ਆਉਂਦੇ ਆ, ਜੇ ਸਤਾਰਾਂ ਤੋਂ ਬਾਈ ਤੱਕ ਮੈਂ ਰਿਹਾ ਤੇ ਕਿਸੇ ਨਾਲ ਭੇਦਭਾਵ ਨਹੀਂ, ਕਦੀ ਨਹੀਂ ਪੁੱਛਿਆ ਵੀ ਤੂੰ ਕਿਹੜੀ ਪਾਰਟੀ ਨਾਲ ਜੁਆਇਨ ਕਰਦਾ, ਕਿਹੜੀ ਪਾਰਟੀ ਨਾਲ ਬਿਲੋਂਗ ਕਰਦਾ, ਤੇ ਮੈਂ ਕੰਮ ਕੀਤਾ। ਹੁਣ ਦੇਖੋ, ਇਹ ਜਿਹੜਾ ਮੰਤਰੀ ਨਵਾਂ ਹੀ ਬਣਿਆ ਜੀ, ਇਹਦਾ ਇੱਕੋ ਹੀ ਕੰਮ ਹੈ, ਸਰਪੰਚਾਂ ਨੂੰ ਡਰਾ ਕੇ ਉਹਨਾਂ ਨੂੰ ਕਹਿੰਦਾ ਵੀ ਆ ਜਾਓ, ਗਲ 'ਚ ਪਰਨਾ ਪਾਓ ਤੇ ਪੈਸੇ ਲੈ ਜਾਓ। ਜਿੱਦਾਂ ਇਹਨੇ ਘਰ ਨਾ ਨੋਟਾਂ ਵਾਲੀ ਮਸ਼ੀਨ ਲਾਈ ਦੀ ਹੁੰਦੀ ਹੈ। ਅੱਜ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਗਿਆ, ਕਿਸੇ ਪਿੰਡ ਨੂੰ ਦੱਸ ਦੇ ਵੀ ਜਿਹੜੀ ਪੰਜਾਬ ਸਰਕਾਰ ਦੀ ਗ੍ਰਾਂਟ ਆਈ ਹੈ ਤੇ ਸੈਂਟਰ ਗੌਰਮੈਂਟ ਦੇ ਪੈਸੇ ਜਿਹੜੇ ਆ ਵਿਦ ਕਮਿਸ਼ਨ ਦੇ ਉਹ ਆਉਂਦੇ ਆ, ਉਹਦੇ ਨਾਲ ਮਾੜਾ ਮੋਟਾ ਸਰਪੰਚ ਕੰਮ ਕਰਾਉਣ ਡੇ ਆ।
ਔਰ ਇਲਾਕੇ ਦੇ ਵਿੱਚ ਕੋਈ ਰੋਡ ਨਹੀਂ ਬਣਿਆ, ਬਹੁਤ ਬੁਰਾ ਹਾਲ ਹੈ। ਵਾਟਰ ਸਪਲਾਈ ਜਿੱਥੇ ਚਾਹੀਦੀ ਹੈ ਉੱਥੇ ਕੋਈ ਨਹੀਂ ਮਿਲੀ। ਇਹ ਭਗਵੰਤ ਮਾਨ ਕਹਿੰਦਾ ਵੀ ਸਾਡੀ ਸਰਕਾਰ ਆਈ, ਅਸੀਂ ਪੰਜਾਬ 'ਚ ਸੋਲਾਂ ਮੈਡੀਕਲ ਕਾਲਜ ਦੇਣੇ। ਮੈਂ ਮੰਤਰੀ ਸਾਹਿਬ ਨੂੰ ਕਿਹਾ ਵੀ ਮੰਤਰੀ ਸਾਹਿਬ, ਤੁਸੀਂ ਸਾਰੇ ਕੰਮ ਛੱਡ ਦਿਓ, ਆਪੇ ਡਿਪਾਰਟਮੈਂਟ ਹੁੰਦੀ ਰਹੇਗੀ। ਤੁਸੀਂ ਇੱਕ ਮੈਡੀਕਲ ਕਾਲਜ ਪਠਾਨਕੋਟ ਤੇ ਲਿਆਓ, ਉਧਰਲੇ ਪਾਸੇ ਹਿਮਾਚਲ ਪੈਂਦਾ ਹੈ, ਇੱਧਰ ਪੈਂਦਾ ਜੇ ਐਂਡ ਕੇ, ਤੇ ਇਹ ਹੈਗਾ ਸੈਂਟਰ ਪਲੇਸ। ਸਾਡੇ ਨਿਆਣੇ ਕੋਈ ਜਲੰਧਰ ਜਾ ਰਿਹਾ, ਕੋਈ ਅੰਮ੍ਰਿਤਸਰ ਜਾ ਰਿਹਾ, ਕੋਈ ਬਠਿੰਡੇ ਜਾ ਰਿਹਾ, ਕੋਈ ਅ, ਪਟਿਆਲੇ ਜਾਇਆ ਕਰਦਾ। ਅਗਰ ਇੱਥੇ ਮੈਡੀਕਲ ਕਾਲਜ ਬਣਦੇ, ਸਭ ਤੋਂ ਵਧੀਆ ਹੋਏਗਾ। ਅੱਜ ਕੋਈ ਸੋਲਾਂ ਕਾਲਜ, ਮੈਡੀਕਲ ਕਾਲਜ ਕਿਤੇ ਵੀ ਨਹੀਂ ਬਣੇ ਪੰਜਾਬ ਦੇ ਵਿੱਚ। ਨਿਰਾ ਝੂਠੋ ਝੂਠ। ਇਹ ਸਰਕਾਰ ਜਿਹੜੀ ਹੈ ਐਡਵਰਟਾਈਜ਼ ਅਖਬਾਰ, ਅ, ਮਤਲਬ ਜਿਸ ਤਰ੍ਹਾਂ ਅਖਬਾਰ ਐਡਵਰਟਾਈਜ਼ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਸਾਰੇ ਕੰਮ ਜਿਹੜੇ ਆ, ਕਾਗਜ਼ੀ ਪੱਤਰੀ ਕੋਈ ਨਹੀਂ, ਉਹ ਮਤਲਬ ਉੱਦਾਂ ਦੱਸੀ ਜਾਣਾ ਵੀ ਉਹ ਹੋਏ ਕਰਦੇ ਆ। ਸਕੂਲਾਂ ਦੇ ਵਿੱਚ ਕਹਿੰਦੇ ਆਪਾਂ ਅ, ਇਹਦੀ ਬ- ਸਿੱਖਿਆ ਕ੍ਰਾਂਤੀ ਲੈ ਆਏ ਆ। ਅੱਜ ਪੁੱਛੋ ਵੀ ਕਿਹੜੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਰਹਿੰਦੇ? ਸਾਡੇ ਟਾਈਮ ਸਾਰੇ ਕੰਮ ਹੋਏ ਦੇ ਆ। ਮੁੱਖ ਮੰਤਰੀ ਸਾਡਾ ਚਰਨਜੀਤ ਚੰਨੀ ਦੀ ਹੈ।
ਸਰ, ਰਜੇਸ਼ ਕੁਮਾਰ, ਜਸਮਾ ਪਿੰਡ ਤੋਂ। ਠੀਕ ਹੈ। ਇਹ ਮੁੰਡੇ ਸਾਰੇ ਛਿਹੋੜੇ ਤੋਂ ਆ, ਪੰਜੋੜ ਤੋਂ ਆ, ਕਲੇਸਰ ਤੋਂ ਆ ਔਰ ਰਾਜਕਰੂਰਾ ਤੋਂ ਆ, ਕੇਲੇ ਸੋੜੇ ਤੋਂ ਆ। ਮੁੰਡੇ ਸਾਰੇ ਆਪਣੇ ਭਰਾ ਆਮ ਆਪਣੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਵਧੀਆ ਪਾਰਟੀ ਲੱਗਦੀ ਆ ਸਾਡੇ ਆਉਣ ਵਾਲੇ ਮੰਤਰੀ ਸਾਹਿਬ ਨਾਲ, ਐਮਐਲਏ ਨਹੀਂ, ਮੰਤਰੀ ਸਾਹਿਬ ਨਾਲ ਸਾਡੇ।